ਮੇਰੀ ਤਾਂ ਸਾਰੀ ਰਾਤ ਸੋਚਾਂ ਵਿੱਚ ਹੀ ਲੰਘ ਗਈ ਆ ਕਿ ਪਿੰਦਰ ਇਦਾਂ ਕਿਉਂ ਬੋਲੀ ਆ ਮੇਰੇ ਨਾਲ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕਿਹਨੂੰ ਦੱਸਾਂ। ਜੇ ਮੈਂ ਸਰਗੁਣ ਦੇ ਪਾਪਾ ਨੂੰ ਦੱਸਿਆ ਤੇ ਉਹਨੇ ਫੇਰ ਇਦਾਂ ਹੀ ਕਹਿਣਾ ਆ ਕਿ ਤੂੰ ਸਮਝ, ਤੂੰ ਸਮਝ। ਕਦੇ ਤਾਂ ਮੈਂ ਕਹਿੰਦੀ ਆ ਕਿ ਮੈਂ ਪਿੰਦਰ ਦੀ ਨਾ ਮੰਮੀ ਨੂੰ ਹੀ ਫੋਨ ਕਰਦੀ ਆ। ਇਹਦੀ ਤਾਂ ਇੰਨੀ ਤਵਾ ਵਿਗੜ ਗਈ ਆ, ਇੰਨਾ ਜ਼ਿਆਦਾ ਭੈੜਾ ਬੋਲੀ ਆ ਮੇਰੇ ਨਾਲ, ਮੇਰੇ ਤੋਂ ਤਾਂ ਬਰਦਾਸ਼ਤ ਹੁੰਦਾ ਨਹੀਂ ਪਿਆ ਹੈਗਾ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਮੇਰੇ ਨਾਲ ਇਦਾਂ ਕਰੂਗੀ। ਹੁਣ ਹੋਰ ਕਿਸੇ ਨੂੰ ਦੱਸਣ ਦਾ ਤਾਂ ਕੋਈ ਫਾਇਦਾ ਨਹੀਂ ਆ। ਪਿੰਦਰ ਦੀ ਮੰਮੀ ਨਾਲ ਹੀ ਗੱਲ ਕਰਦੀ ਆ ਇੱਕ ਵਾਰੀ। ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਕੀ ਹਾਲ ਚਾਲ ਆ ਤੁਹਾਡਾ? ਹਾਂਜੀ, ਅਸੀਂ ਵੀ ਠੀਕ ਹਾਂ ਸਾਰੇ। ਹਾਂਜੀ ਹਾਂਜੀ, ਬੱਚੇ ਵੀ ਠੀਕ ਆ। ਹਾਂ, ਬਸ ਗਏ ਨੇ, ਖੇਤਾਂ ਨੂੰ ਗਏ ਨੇ ਹੁਣੇ ਹੀ ਹਜੇ। ਹੋਰ ਤੁਸੀਂ ਕੀ ਕਰਦੇ ਪਏ ਆ? ਠੀਕ ਆ, ਠੀਕ ਆ। ਅੱਛਾ। ਹਾਂਜੀ, ਮੈਂ ਫੋਨ ਇੱਦਾਂ ਕੀਤਾ ਸੀ ਮੰਮੀ ਜੀ, ਮੈਂ ਨਾ ਬਹੁਤ ਟੈਨਸ਼ਨ ਵਿੱਚ ਆ ਕੱਲ੍ਹ ਦੀ। ਉੱਦਾਂ ਮੈਂ ਤੁਹਾਨੂੰ ਤਾਂ ਕੋਈ ਗੱਲ ਨਹੀਂ ਦੱਸਣੀ ਸੀਗੀ, ਪਰ ਹੁਣ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਹੀ ਗੱਲ ਕਰਦੀ ਹਾਂ, ਤੁਸੀਂ ਸਮਝਾ ਸਕਦੇ ਪਿੰਦਰ ਨੂੰ। ਗੱਲ ਤਾਂ ਕੁਛ ਵੀ ਨਹੀਂ ਹੋਈ, ਬਸ ਉਦਣ ਵੀ ਤੁਹਾਡੇ ਸਾਹਮਣੇ ਹਰਗੁਣ ਸਰਗੁਣ ਦੀ ਗੱਲ ਸੀਗੀ, ਬਸ ਉਦਣ ਦੀ ਕਲੇਸ਼ ਜਿਹੀ ਘਰ ਵਿੱਚ ਚੱਲੀ ਜਾਂਦੀ ਆ। ਹਾਂ, ਸਮਝਾ ਕੇ ਤਾਂ ਤੁਸੀਂ ਗਏ ਸੀਗੇ, ਪਰ ਪਤਾ ਨਹੀਂ ਕੀ ਗੱਲ ਆ, ਸਮਝਣ ਨੂੰ ਤਿਆਰ ਹੀ ਨਹੀਂ ਆ। ਮੈਨੂੰ ਤਾਂ ਸਗੋਂ ਆਪ ਨੂੰ ਹੀ ਬੜੀ ਟੈਨਸ਼ਨ ਆ ਕਿ ਉਹ ਇੱਦਾਂ ਕਿਉਂ ਬੋਲਣ ਡਈ ਮੇਰੇ ਨਾਲ, ਬਹੁਤ ਰੁੱਖਾ ਬੋਲਦੀ ਆ। ਸਮਝਣ ਨੂੰ ਤਿਆਰ ਹੀ ਨਹੀਂ ਆ। ਹਾਂਜੀ ਹਾਂਜੀ। ਮੈਂ ਤਾਂ ਤੁਹਾਨੂੰ ਫੋਨ ਕੀਤਾ ਸੀ, ਮੈਂ ਕਿਹਾ ਤੁਸੀਂ ਕਿਸੇ ਦਿਨ ਟਾਈਮ ਕੱਢ ਕੇ ਆਓ। ਮੈਨੂੰ ਵੀ ਪਤਾ ਆ ਤੁਹਾਡੇ ਵੀ ਵਿਆਹ ਰੱਖਿਆ ਘਰ 'ਚ, ਵਾਰ-ਵਾਰ ਨਹੀਂ ਆਇਆ ਜਾਂਦਾ। ਤੇ ਪਰ ਹੁਣ ਤਾਂ ਪਾਣੀ ਸਿਰ ਤੋਂ ਹੀ ਲੰਘ ਚੱਲਿਆ ਆ। ਹਾਂਜੀ। ਤੇ ਤੁਸੀਂ ਆਓ ਕਿਸੇ ਦਿਨ, ਤੁਹਾਡੀ ਗੱਲ ਕੀ ਪਤਾ ਸੁਣ ਹੀ ਲਵੇ ਪਿੰਦਰ। ਹਾਂਜੀ ਹਾਂਜੀ। ਹਾਂ ਹਾਂ, ਮੈਨੂੰ ਇਹ ਤਾਂ ਪਤਾ ਹੀ ਆ ਕਿ ਰੋਜ਼ ਤੁਹਾਨੂੰ ਵੀ ਬਾਜ਼ਾਰ ਦੇ ਗੇੜੇ ਲੱਗਦੇ ਆ, ਅਕਸਰ ਵਿਆਹ ਰੱਖਿਆ ਆ ਘਰ ਵਿੱਚ, ਨਹੀਂ ਆਇਆ ਜਾਂਦਾ। ਪਰ ਜੇ ਹੁਣ ਇੱਦਾਂ ਵੀ ਇੱਥੇ ਵੀ ਕਲੇਸ਼ ਚੱਲਦੀ ਰਹੀ ਤੇ ਫਿਰ ਅਸੀਂ ਵੀ ਵਿਆਹ 'ਤੇ ਆਉਣਾ ਤੇ ਫਿਰ ਮਜ਼ਾ ਵੀ ਕੀ ਆ, ਹਨਾ, ਇੱਦਾਂ ਇੱਕ ਦੂਜੇ ਨਾਲ ਮੂੰਹ ਵੱਟ ਕੇ ਫਿਰਦੀਆਂ ਰਵਾਂਗੀਆਂ ਤਾਂ। ਅੱਜ ਤਾਂ ਉਹਨੇ ਮੈਨੂੰ ਇੱਦਾਂ ਵੀ ਕਹਿ ਤਾ ਕਿ ਤੂੰ ਮੇਰੇ ਕਮਰੇ 'ਚੋਂ ਬਾਹਰ ਚੱਲ ਜਾ।
ਹਾਂਜੀ। ਨਹੀਂ, ਤੁਸੀਂ ਆਓ ਹੈਂ, ਦੇਖ ਲਓ, ਨਹੀਂ ਤਾਂ ਇੱਕ ਦੋ ਦਿਨ ਠਹਿਰ ਕੇ ਆ ਜਿਓ ਜੇ ਅੱਜ ਨਹੀਂ ਤਾਂ। ਵੈਸੇ ਤਾਂ ਮੈਂ ਸੋਚਿਆ ਸੀ ਮੈਂ ਮੰਮੀ ਨੂੰ ਕਹਿਣਾ ਕਿ ਅੱਜ ਹੀ ਆਓ। ਚਲ ਕੋਈ ਗੱਲ ਨਹੀਂ, ਆਪਣਾ ਟਾਈਮ ਵੀ ਦੇਖਣਾ ਪੈਂਦਾ ਆ। ਇੱਕ ਦੋ ਦਿਨ ਠਹਿਰ ਜਾਓ, ਨਹੀਂ ਤਾਂ ਫੇਰ ਆ ਜਾਇਓ। ਠੀਕ ਆ, ਠੀਕ ਆ। ਨਹੀਂ ਨਹੀਂ, ਮੈਂ ਤੁਹਾਨੂੰ ਕੱਲ੍ਹ ਵੀ ਇੰਨਾ ਨਹੀਂ ਜ਼ਿਆਦਾ ਕੁਛ ਵੀ ਕਿਹਾ ਹੈਗਾ ਅਤੇ ਮੈਂ ਤੁਹਾਨੂੰ ਇਹੀ ਗੱਲ ਕਹਿੰਦੀ ਰਹੀ, ਮੈਂ ਕਿਹਾ ਤੂੰ ਮਤਲਬ ਇੱਦਾਂ ਕਿਉਂ ਬੋਲਦੀ, ਕਿਉਂ ਬੋਲਦੀ ਆ, ਅਤੇ ਬਸ ਅੱਗੋਂ ਮੈਂ ਇੱਦਾਂ ਹੀ ਬੋਲਣਾ, ਇੱਦਾਂ ਹੀ ਬੋਲਣਾ। ਪਤਾ ਨਹੀਂ ਕੀ ਗੱਲ ਆ, ਕਿਸੇ ਦੀ ਚੁੱਕਣਾ ਆ ਜਾਂ ਕੀ ਗੱਲ ਆ। ਨਹੀਂ ਨਹੀਂ, ਉੱਦਾਂ ਇੱਦਾਂ ਦੀ ਤਾਂ ਨਹੀਂ ਹੈਗੀ। ਇੰਨੇ ਟਾਈਮ ਦਾ ਮੈਂ ਤੁਹਾਨੂੰ ਕੁਛ ਨਹੀਂ ਕਿਹਾ ਅਤੇ ਹੁਣ ਹੀ ਕਿਉਂ ਕਹਿਣਾ ਸੀਗਾ। ਹਾਂਜੀ, ਠੀਕ। ਨਹੀਂ ਨਹੀਂ, ਟੈਨਸ਼ਨ ਹੁਣ ਸਗੋਂ ਮੈਂ ਤੁਹਾਡੇ ਨਾਲ ਗੱਲ ਕਰ ਲਈ ਆ ਅਤੇ ਮੇਰੀ ਟੈਨਸ਼ਨ ਸਗੋਂ ਲੱਥ ਗਈ ਹੈ। ਹਾਂਜੀ, ਚਲੋ ਠੀਕ ਆ ਫਿਰ ਮੰਮੀ ਜੀ, ਕਰ ਲਓ ਤੁਸੀਂ ਕੰਮ ਆਪਣਾ ਅਤੇ ਆ ਜਾਇਓ ਫਿਰ, ਇੱਕ ਦੋ ਦਿਨ ਠਹਿਰ ਕੇ ਆ ਜਾਇਓ। ਠੀਕ ਆ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਰਗੁਣ, ਹੁਣ ਆਪਾਂ ਪੈਲੀਆਂ ਵਾਹਿਆ ਕਰਾਂਗੇ।
ਕਿੱਦਾਂ ਪੈਲੀ? ਆਪਾਂ ਤਾਂ ਛੋਟੇ ਹਾਂ ਜੇ।
ਕਿਉਂ? ਏਦਾਂ ਵੀ ਵਾਹ ਹੀ ਸਕਦੇ ਆਪਾਂ। ਟਿੱਲਰ ਚੱਲ ਚਲੀਏ ਪਾਣ।
ਜੇ ਟਿੱਲਰ ਹੱਥ 'ਚ ਵੱਜ ਗਿਆ, ਬਾਅਦ ਚ ਤੂੰ ਦੇਖੀ ਮੰਮੀ ਕੋਲ ਜਾਣਾ, ਰੋਣ ਲੱਗ ਜਾਣਾ।
ਕਾਹ ਤੋਂ?
ਪਤਾ ਨਹੀਂ ਕਿੰਨਾ ਵੱਡਾ ਹੁੰਦਾ ਟਿੱਲਰ।
ਨਾ ਉਹਨੂੰ ਇੱਕ ਹੱਥ ਨਾਲ ਚੱਕ ਲੂੰ।
ਉਂਗਲੀ ਟੁੱਟ ਜਾਣੀ।
ਨਹੀਂ।
ਅਰੇ ਆਪਾਂ ਛੋਟੇ ਆ, ਚੁੱਪਚਾਪ ਇੱਥੇ ਬੈਠੇ ਤੇ।
ਹਾਂਜੀ।
ਤੁਸੀਂ ਇੱਥੇ ਕੀ ਕਰਨ ਡਏ ਆ? ਤੇ ਨਾਲੇ ਤੂੰ ਬਾਹਰ ਬੈਠਾ ਵਾ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਇਹਦੇ ਨਾਲ ਨਾ ਖੇਡਿਆ ਕਰ, ਬਾਅਦ ਚ ਇਹਦੀ ਮਾਂ ਨੇ ਸਿਆਪਾ ਪਾ ਲੈਣਾ ਈ। ਚਲੋ ਹੁਣ ਹੇਠਾਂ ਉਤਰੋ ਦੋਵੇਂ ਜਣੇ।
ਚੱਲ।
ਕਿਵੇਂ ਟੰਮਣੇ ਤੇ ਚੜ ਕੇ ਬੈਠੇ ਆ, ਤੁਹਾਨੂੰ ਧੁੱਪ ਧੁੱਪ ਕੋਈ ਨਹੀਂ ਲੱਗਦੀ ਹੈਗੀ? ਹੁਣ ਵੇ ਕਿਵੇਂ ਸ਼ਰੀਫ ਬਣੇ ਆ। ਤੇ ਨਾਲੇ ਤੈਨੂੰ ਮੈਂ ਕਿਹਾ ਸੀਗਾ ਵੀ ਪੜ੍ਹ ਲਿਆ ਕਰ, ਪੜ੍ਹ ਲਿਆ ਕਰ, ਤੇ ਤੂੰ ਪੜ੍ਹਦਾ ਕਿਉਂ ਨਹੀਂ ਆ? ਬਾਅਦ ਵਿੱਚ ਨਾ ਮੇਰੇ ਵਾਂਗੂ ਆ ਡੰਗਰ ਵੱਛੇ ਸਾਂਭਣ ਜੋਗਾ ਰਹਿ ਜਾਣਾ ਆ। ਤੇ ਨਾ ਤੇਰੇ ਪਾਪਾ ਨੇ ਤੇਰੀ ਗੱਲ ਸੁਣਨੀ ਆ, ਉਹਨੇ ਵੀ ਕਹਿ ਦੇਣਾ ਵੀ ਤੂੰ ਹੀ ਗਲਤ ਆ ਬਸ, ਬਾਕੀ ਟੱਬਰ ਸਾਰਾ ਸਹੀ ਆ। ਤੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਪੜ੍ਹ ਲਾਂ?
ਮੰਮੀ, ਮੈਨੂੰ ਰੀ ਦੀਦੀ ਨੇ ਕਿਹਾ ਸੀਗਾ, ਪਰ ਬਾਅਦ ਚ ਰੀ ਦੀਦੀ ਪੜਨ ਲੱਗ ਪਏ। ਰੀ ਦੀਦੀ ਕਹਿੰਦੇ ਕਿ ਤੁਸੀਂ ਖੇਲ ਲਓ ਤੇ ਬਾਅਦ ਚੋਂ ਉਹ ਆਪਾਂ ਖੇਲ ਲੈਣਾਗੇ।
ਤੇ ਖੇਡਣ ਆ ਗਏ ਤੇ ਪੜ੍ਹਨਾ ਨਹੀਂ?
ਚਾਚੀ ਜੀ, ਮੈਨੂੰ ਦੀਦੀ ਨੇ ਹਨੇਰੇ ਨੂੰ ਹੀ ਕੰਮ ਕਰਾਤਾ, ਮੈਂ ਹੁਣ ਵਿਹਲਾ, ਇਹਨੂੰ ਕੁਝ ਕਰਾ ਦੋ।
ਵੇਖ ਲਾ, ਉਹਦੀ ਭੈਣ ਨੇ ਉਹਨੂੰ ਪਹਿਲਾਂ ਕੰਮ ਕਰਾਤਾ ਆ ਔਰ ਉਹਨੇ ਰਾਤ ਕਰ ਲਿਆ ਆ ਤੇ ਆਪਣਾ ਵੀ ਉਹ ਕੰਮ ਕਰ ਲੈਣ ਲੱਗੀ ਆ ਸਕੂਲ ਦਾ, ਤੇ ਤੇਰਾ ਤੇ ਰਹਿ ਗਿਆ ਨਾ ਕੰਮ ਹੁਣ ਵਿੱਚ ਹੀ। ਤੇ ਤੈਨੂੰ ਅਗਲੀ ਨੇ ਕਹਿਤਾ ਵੀ ਖੇਡ ਲਾ। ਉਹ ਤੇ ਮਾਂ ਵਰਗੀ ਆ ਮੀਸਨੀ ਜੀ, ਉਹਨੇ ਮੂੰਹੋਂ ਤੇ ਕੁਝ ਕਹਿਣਾ ਨਹੀਂ ਹੈਗਾ। ਤੇ ਵੇਲਾ ਤੈਨੂੰ ਉਹ ਲਾ ਕੇ ਖੇਡੇ ਤੇ ਆਪ ਉਹ ਕੰਮ ਕਰਨ ਡਈ ਆ। ਤੈਨੂੰ ਮਾਸਾ ਪਤਾ ਨਹੀਂ ਲੱਗਦਾ? ਤੇਰਾ ਦਿਮਾਗ ਹੈ ਨਹੀਂ ਆਪਣਾ ਵੀ ਮੈਂ ਵੀ ਕੰਮ ਕਰ ਲਾਂ ਸਕੂਲ ਦਾ?
ਇੰਨੀ ਸਮਝ ਹੀ ਹੈ ਨਹੀਂ ਆ ਤੈਨੂੰ। ਕਿਉਂ ਸਤਾਉਣਾ ਹੁੰਨਾ ਹਰਗੁਣ ਮੈਨੂੰ? ਇੰਨਾ ਤੰਗ ਨਾ ਕਰਿਆ ਕਰ। ਵੇਲਾ ਉਹ ਤੇਰੇ ਤੋਂ ਛੋਟਾ ਤੇ ਅਗਲੇ ਨੇ ਕੰਮ ਵੀ ਕਰ ਲਿਆ ਸਕੂਲ ਦਾ, ਤੇ ਤੂੰ ਰਹਿ ਜਾਣਾ ਅਨਪੜ੍ਹ। ਮੈਨੂੰ ਤਾਂ ਤੇਰੀ ਫਿਕਰ ਹੀ ਖਾਈ ਜਾਂਦੀ ਆ।
ਚਾਚੀ, ਤੁਸੀਂ ਰੀਦੀ ਨੇ ਕਿਉਂ ਇੰਨਾ ਮਾੜਾ ਕਹਿੰਦੇ ਆ? ਉਹ ਤਾਂ ਬਹੁਤ ਸਿਆਣੇ ਆ ਤਾਂ ਉਹ ਇੰਨੇ ਸਿਆਣੇ ਨੇ।
ਬਹੁਤ ਸਿਆਣੀ ਆ, ਪਤਾ ਆ ਮੈਨੂੰ ਉਹਦਾ।
ਮੰਮੀ, ਤੁਸੀਂ ਲੜੇ ਤਾਂ ਤਾਈ ਨਾ ਮੇਰੇ ਤੇ ਤੇ ਰੀ ਦੀਦੀ ਤੇ ਗੁੱਸਾ ਕੱਢੀ ਜਾਂਦੇ ਆ, ਤੇ ਰੀ ਦੀਦੀ ਨੇ ਕੰਮ ਕਰਕੇ ਆਪਣਾ ਮੈਨੂੰ ਪੜ੍ਹਾ ਲੈਣਾ ਆ। ਉਹ ਅੱਗੇ ਵੀ ਤਾਂ ਪੜ੍ਹਾਉਂਦੇ ਹੀ ਆ।
ਆਹੋ, ਹੁਣ ਤਾਂ ਤੈਨੂੰ ਉਹੋ ਹੀ ਚੰਗੀ ਲੱਗਣੀ ਆ। ਮੈਨੂੰ ਪਤਾ ਆ ਕਿੱਡੇ ਕੁ ਸਿਆਣੀ ਉਹ ਵਾ ਤੇ ਕਿੱਡੇ ਕੁ ਸਿਆਣੇ ਤੁਸੀਂ ਆ। ਕਿੰਨੇ ਚਲਾਕ ਬਣਨ ਦੇ ਆ ਬਚਨ ਦੇ ਮਾਰੇ। ਤੇ ਨਾਲੇ ਤੂੰ ਨਾ ਬਹੁਤਾ ਸਿਆਣਾ ਨਾ ਬਣਿਆ ਕਰ। ਜਾ ਕੇ ਤੇ ਕੋਈ ਕੰਮ ਕਰ ਲਾ ਆਪਣਾ ਸਕੂਲ ਦਾ। ਹੈ ਨਹੀਂ ਉਹਨੇ ਰਾਤ ਨੂੰ ਤੈਨੂੰ ਕੰਮ ਕਰਾਉਣਾ। ਬਾਅਦ ਚ ਅੱਧੀ ਰਾਤ ਸਿਆਪਾ ਪਾ ਕੇ ਬੈਠਾ ਰਹੇਂਗਾ ਕਿ ਮੇਰਾ ਸਕੂਲ ਦਾ ਕੰਮ ਰਹਿੰਦਾ ਵਾ। ਮੈਂ ਸਵੇਰੇ ਛੁੱਟੀ ਨਹੀਂ ਉਹ ਕਰਾਉਣੀ ਸਕੂਲ ਤੋਂ ਤੈਨੂੰ, ਇਹ ਸੋਚ ਲਾ। ਤੇ ਨਾਲੇ ਮੈਂ ਮੈਡਮਾਂ ਨੂੰ ਦੱਸੂ ਨਾ ਜਾ ਕੇ ਕਿ ਤੂੰ ਪੜ੍ਹਦਾ ਹੀ ਹੈ ਨਹੀਂ ਆ ਘਰ। ਸ਼ਰਮ ਹੀ ਲਾ ਕੇ ਰੱਖੀ ਤੂੰ ਤਾਂ। ਉਹ ਵੇਲਾ ਉਹ ਸਿਫਤਾਂ ਦੇ ਪੁਲ ਬੰਨੀ ਜਾਂਦਾ ਆਪਣੀ ਭੈਣ ਦੇ, ਤੇ ਨਾਲ ਤੂੰ ਵੀ ਲੱਗਾ ਆ। ਤੈਨੂੰ ਤਾਂ ਮਾਂ ਹੀ ਮਾੜੀ ਲੱਗਣੀ ਆ। ਜਾ ਕੇ ਤੇ ਅੰਦਰ ਕੰਮ ਕਰ ਆਪਣਾ, ਇੱਥੇ ਨਹੀਂ ਖੇਡਣਾ ਹੈਗਾ।
ਠੀਕ ਆ, ਚੱਲਾਂ ਕੰਮ ਕਰਨ।
ਜਾ ਤੂੰ ਵੀ ਚੱਲ ਜਾ ਅੰਦਰ ਹੀ।
ਸਰਗੁਣ ਯਾਰ, ਮੇਰੇ ਮੰਮੀ ਨੇ ਸਾਨੂੰ ਅੱਜ ਖੇਲਣ ਹੀ ਨਹੀਂ ਦਿੱਤਾ।
ਕੀ ਹੋਇਆ ਹਰਗੁਣ ਸਰਗੁਣ, ਤੁਸੀਂ ਕਿੰਨਾ ਰੌਲਾ ਪਾਇਆ ਆ?
ਮੰਮਾ, ਤੇ ਚਾਚੀ ਜੀ ਕਹਿੰਦੇ ਸੀ ਰੀਤੀ ਤੇ ਚਲਾਕ ਬਹੁਤ ਆ, ਤੇ ਕਿੱਦਾਂ ਉਹ ਮਿਸਲੀ ਜੀ ਆ ਹੈਗੀ।
ਹਾਂ। ਹਾਂ, ਇਦਾਂ ਕਹਿੰਦੇ ਸੀ?
ਮੰਮੀ ਵਰਗੀ।
ਹਾਂ, ਉਹ ਇਦਾਂ ਕਹਿੰਦੇ ਸੀਗੇ, ਕਹਿੰਦੇ ਚਲਾਕ ਬੇਟਾ ਜ਼ਿਆਦਾ ਆ।
ਨਹੀਂ ਤੇ ਇਦਾਂ ਕਾਹਤੋਂ ਕਿਹਾ ਚਲਾਕ ਬੜੀ ਆ?
ਪਤਾ ਨਹੀਂ,
ਹੂੰ।
ਪਤਾ ਨਹੀਂ ਕਾਹ ਤੋਂ ਗੁੱਸਾ ਚੜਿਆ ਸੀਗਾ।
ਮੰਮਾ, ਉਹ ਸੱਚੀ ਏਦਾਂ ਹੀ ਕਹਿੰਦੇ ਸੀ, ਏਦਾਂ ਹੀ ਆਪਾਂ ਜੇ
ਤੁਹਾਨੂੰ ਗੁੱਸੇ ਵੀ ਹੋਈ ਪਿੰਦਰ?
ਹਾਂਜੀ।
ਕੀ ਗੁੱਸੇ ਕਿਹੜੀ ਗੱਲ ਤੋਂ ਹੋਈ? ਤੁਸੀਂ ਕੋਈ ਸ਼ਰਾਰਤ ਤਾਂ ਨਹੀਂ ਕੀਤੀ?
ਨਹੀਂ, ਆਪਾਂ ਖੇਡਦੇ ਪਏ ਸੀਗੇ।
ਖੇਲਦੇ ਪਈ ਸੀ।
ਅੱਛਾ। ਪਿੰਦਰ ਨੂੰ ਤਾਂ ਉਦਾਂ ਹੀ ਬਹੁਤ ਗੁੱਸਾ ਚੜਿਆ ਰਹਿੰਦਾ ਹਨਾ। ਤੂੰ ਆਪਣੀ ਮੰਮੀ ਨੂੰ ਮਾੜਾ ਜਿਹਾ ਸਮਝਾਇਆ ਕਰ ਹਾਂ ਵੀ ਇਦਾਂ ਨਾ ਗੁੱਸਾ ਕਰਿਆ ਕਰੀ।
ਹਾਂਜੀ। ਠੀਕ ਆ।
ਉਹ ਆਪਾਂ ਟਰੈਕਟਰ ਤੇ ਖੇਡਦੇ ਪਏ ਸੀ।
ਹੂੰ।
ਉਹ ਕਹਿੰਦੇ ਇੰਨੀ ਧੁੱਪ ਆ, ਤੁਸੀਂ ਇੱਥੇ ਨੀਚੇ ਰਹੀ ਕਰੋ, ਤੁਸੀਂ ਕੰਮ ਕਰੀ ਕਰੋ।
ਅੱਛਾ। ਹਾਂ।
ਉਹ ਫਿਰ ਮੈਂ ਕਿਹਾ ਮੈਨੂੰ ਰੀਦੀ ਨੇ ਹਨੇਰੇ ਨੂੰ ਹੀ ਕੰਮ ਕਰਾਤਾ ਸੀ, ਇਹਨੂੰ ਹੁਣ ਕੁਛ ਕਰਾ ਦੋ।
ਹਾਂ। ਅੱਛਾ।
ਔਰ ਉਹ ਕਹਿੰਦੇ ਉਹ ਦੇਖੋ ਉਹ ਕਿੱਦਾਂ ਸਿਆਣੇ ਆ, ਸਿਆਣੇ ਆ ਬਣੇ ਪਏ। ਔਰ ਤੂੰ
ਏਦਾਂ ਕਹਿੰਦੇ ਪਏ ਸੀ?
ਹਾਂਜੀ।
ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛੂੰਗੀ ਕਿ ਇਦਾਂ ਕਿਉਂ ਕਿਹਾ ਤੁਹਾਨੂੰ, ਗੁੱਸੇ ਕਿਉਂ ਹੋਈ ਆ। ਠੀਕ ਆ?
ਠੀਕ।
ਠੀਕ ਆ।
ਸਰਗੁਣ, ਲੜਾਈ ਤਾਂ ਯਾਰ ਪਹਿਲਾਂ ਹੋਏਗੀ, ਹੁਣ ਦੁਬਾਰਾ ਤੋਂ ਲੜਾਈ ਪੈ ਜਾਣੀ, ਹੁਣ ਆਪਣੇ ਛਿੱਤਰ ਪੈ ਜਾਣੇ ਦੁਬਾਰਾ ਤੋਂ।
ਹੁਣ ਰੂਮ 'ਚ ਚੱਲ ਜਾਂਦੇ ਆਪਾਂ।
ਆਹੋ, ਨਾਲੇ ਪੜਾਂਗੇ।
ਹਾਂ, ਭੱਜ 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 ਭੱਜ। ਉਹ ਆ ਨਾ ਜੇ ਜਲਦੀ।
ਭੱਜ ਯਾਰ ਜਲਦੀ।
ਨਾ ਪਿੰਦਰ, ਤੂੰ ਮੇਰੀ ਤੇ ਮੇਰੀ ਧੀ ਦੀ ਕੀ ਚਲਾਕੀ ਵੇਖ ਲਈ ਆ?
ਕਿਉਂ, ਤੂੰ ਕਰਦੀ ਨਹੀਂ ਚਲਾਕੀਆਂ? ਕਰਦੀ ਆ ਤੇ ਬੋਲਦੀ ਆ ਮੈਂ।
ਸਾਰਾ ਦਿਨ ਤਾਂ ਉਹ ਵਿਚਾਰੀ ਕਦੇ ਸਕੂਲ ਜਾਂਦੀ, ਕਦੇ ਟਿਊਸ਼ਨ ਜਾਂਦੀ ਆ।
ਨਾ ਤੁਸੀਂ ਤਾਂ ਵਿਚਾਰੀਆਂ ਹੀ ਆ, ਮੈਂ ਹੀ ਲੜਦੀ ਆ ਸਾਰਿਆਂ ਨਾਲ ਕਿ ਤੁਸੀਂ ਤਾਂ ਵਿਚਾਰੀਆਂ ਹੀ ਰਹਿੰਦੀਆਂ ਆ।
ਨਹੀਂ, ਮੈਂ ਕਦੀ ਹਰਗੁਣ ਦਾ ਨਾਂ ਲਿਆ ਵਿੱਚ?
ਤੇ ਨਾਂ ਲੈਣ ਦੀ ਕੀ ਲੋੜ ਆ? ਜਦੋਂ ਤੁਸੀਂ ਧੈਂਬੜ ਹੀ ਲਾ ਦਿੰਦੇ ਉਹਦਾ ਤੇ ਤੁਹਾਨੂੰ ਕੀ ਲੋੜ ਆ ਨਾਂ ਲੈਣ ਦੀ?
ਨਹੀਂ, ਸਾਰਾ ਦਿਨ ਵਿਚਾਰੀ ਉਹ ਖਪੀ ਹਾਰੀ ਆਉਂਦੀ ਆ ਤੇ ਆਣ ਕੇ ਉਹ ਛੋਟੇ ਭਰਾਵਾਂ ਨੂੰ ਪੜਾਉਣ ਲੱਗ ਪੈਂਦੀ ਆ ਤੇ ਤੂੰ ਉਲਟੀਆਂ ਤਾਂ ਚਲਾਕੀਆਂ ਕਰਦੀਆਂ ਆ।
ਮੇਰੀ ਗੱਲ ਸੁਣ। ਤੇ ਚਲਾਕੀ ਕੀਤੀ ਨਹੀਂ ਉਹਨੇ? ਉਹਨੂੰ ਸਰਗੁਣ ਨੂੰ ਰਾਤ ਹੀ ਕੰਮ ਕਰਾਤਾ ਤੇ ਮੇਰੇ ਮੁੰਡੇ ਨੂੰ ਕਹਿੰਦੀ ਤੂੰ ਖੇਡ ਲੈ ਜਾ ਕੇ, ਕੋਈ ਗੱਲ ਨਹੀਂ, ਬਾਅਦ ਵਿੱਚ ਕਰਾ ਦੂੰਗੀ ਮੈਂ ਤੈਨੂੰ ਕੰਮ। ਬਾਅਦ ਵਿੱਚ ਕਿਹੜੇ ਵੇਲੇ ਕਰਾਉਣਾ ਆ? ਆਪਣਾ ਵੀ ਕਰ ਲਿਆ ਤੇ ਸਰਗੁਣ ਦਾ ਵੀ ਕੰਮ ਹੋ ਗਿਆ ਤੇ ਰਹਿ ਤੇ ਹਰਗੁਣ ਦਾ ਹੀ ਗਿਆ ਨਾ।
ਨਹੀਂ ਤੇ ਜਾਣਾ ਤਾਂ ਸਵੇਰੇ ਸੀ ਨਾ ਸਕੂਲ, ਉਹਨੇ ਕਰਵਾ ਹੀ ਦੇਣਾ ਸੀ, ਰਾਤ ਸਾਰੀ ਹੈਗੀ ਸੀਗੀ।
ਤੇ ਸਵੇਰੇ ਤੁਰਨ ਲੱਗੇ ਕਰਾਉਣਾ ਉਹਨੇ ਕੰਮ?
ਤੇ ਰਾਤ ਨੂੰ ਕਰਵਾ ਦਿੰਦੀ, ਹਨੇਰਾ ਹੋ ਜਾਂਦਾ ਤੇ।
ਆਹੋ ਕਰਾ ਦਿੰਦੀ ਰਾਤ ਨੂੰ, ਪਤਾ ਹੀ ਆ ਜਿੰਨਾ ਕੁ ਰਾਤ ਨੂੰ ਕਰਾਉਣਾ। ਰਾਤ ਨੂੰ ਉਹਨੇ ਕਹਿਣਾ ਸੀ ਮੈਂ ਹੁਣ ਥੱਕ ਗਈ ਆ। ਬੜੀਆਂ ਚਲਾਕੀਆਂ ਕਰਦੀਆਂ ਤੁਸੀਂ ਦੀਦੀ, ਮੈਂ ਭੁੱਲੀ ਨਹੀਂ ਤੁਹਾਡੀਆਂ ਚਲਾਕੀਆਂ ਨੂੰ, ਬਥੇਰੇ ਚਲਾਕ ਆ ਤੁਸੀਂ।
ਨਾ ਕੀ ਚਲਾਕੀਆਂ ਵੇਖ ਲੀਆਂ ਤੂੰ? ਚਲਾਕ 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 ਇੱਕ ਹੀ ਗੱਲ ਆਉਂਦੀ ਆ ਤੈਨੂੰ।
ਤੇ ਆਉਣੀ ਨਹੀਂ ਆ, ਜਦੋਂ ਤੁਸੀਂ ਚਲਾਕੀਆਂ ਕਰਨੀਆਂ ਤਾਂ ਕਹਿਣਾ ਨਹੀਂ ਚਲਾਕ ਵਾ।
ਤੇ ਤੂੰ ਚੰਗੀ ਦੁੱਧ ਧੁੱਪੀ ਆ, ਲੋਕਾਂ ਦੇ ਪਿੱਛੇ ਲਾ ਕੇ ਤੂੰ ਘਰ ਲੜਾਈ ਪਾਈ ਆ।
ਤੇ ਹੈਗੀ ਆ ਮੈਂ। ਆਹੋ ਤੇ ਮੈਂ ਹੀ ਆ ਚਲਾਕੀਆਂ ਕਰਨ ਡਈ ਤੇ ਮੈਂ ਲੜਾਈਆਂ ਪਾਉਣੀ ਆ ਤੇ ਤੁਸੀਂ ਕੁਛ ਲੜਾਈ ਨਹੀਂ ਪਾਈ ਹੈਗੀ। ਅੰਦਰ ਵੜ ਕੇ ਪੱਖੇ ਹੇਠਾਂ ਆਰਾਮ ਨਾਲ ਬੈਠੀ ਰਹਿੰਦੀ ਆ ਤੇ ਮੈਨੂੰ 24 ਘੰਟੇ ਇੱਥੇ ਵਾੜ ਛੱਡਦੀ ਆ।
ਕੋਈ ਗੱਲ ਨਹੀਂ, ਅੱਜ ਮੈਂ ਕੀਤਾ ਤੇਰੀ ਮੰਮੀ ਨੂੰ ਫੋਨ, ਜਿੱਦਣ ਆਊਗੀ ਨਾ ਤੇ ਕੰਮ ਦਾ ਵੀ ਵੰਡ ਵਡਈਆ ਪਾ ਲਵੀਂ ਤੂੰ। ਤੂੰ ਪੱਖੇ ਥੱਲੇ ਕਰ ਲਈ।
ਨਾ ਤੂੰ ਕੌਣ ਹੁੰਨੀ, ਤੂੰ ਕੌਣ ਹੁੰਨੀ ਆ ਮੇਰੇ ਮਾਂ ਪਿਓ ਨੂੰ ਫੋਨ ਕਰਨ ਵਾਲੀ? ਮੈਂ ਵੀ ਕਰਦੀ ਆ ਤੇਰੇ ਪੇਕਿਆਂ ਨੂੰ ਫੋਨ।
ਚੱਲ ਤੂੰ ਵੀ ਕਰ ਲੈ, ਨਾਲੇ ਸਾਰੇ ਜਾਣੇ ਬੈਠਣਗੇ ਤੇ ਪਤਾ ਲੱਗ ਜੂ ਕਿਹੜਾ ਮਾੜਾ ਬੋਲਦਾ ਆ।
ਆਹੋ ਤੇ ਤੂੰ ਤਾਂ ਬਹੁਤ ਸੋਹਣਾ ਬੋਲਦੀ ਆ ਕਿਤੇ ਤੈਨੂੰ ਤੇ।
ਹਾਂ, ਤੁਸੀਂ ਤਾਂ ਤੂੰ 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 ਤੇ ਆ ਗਈ ਆ ਤੂੰ।
ਆਹੋ ਤੇ ਕਹਿਣਾ ਨੀ ਤੂੰ, ਇੱਜ਼ਤ ਵੀ ਆਪਣੇ ਹੱਥ ਹੁੰਦੀ ਆ ਕਰਵਾਉਣੀ। ਮੈਂ ਕਿੰਨੀ ਇੱਜ਼ਤ ਕਰਦੀ ਸੀ, ਕਰਵਾਉਣੀ ਨਹੀਂ ਆਈ ਤੈਨੂੰ ਤੇ।
ਕਰਦੀ ਸੀ ਤੂੰ ਇੱਜ਼ਤ, ਚੰਗੀ ਇੱਜ਼ਤ ਕਰਦੀ ਸੀ ਤੂੰ, ਤਾਂ ਮਿੱਟੀ ਪਲੀਤ ਕਰਨ ਤੇ ਤੁਲੀ ਪਈ ਆ।
ਮੈਂ ਤਾਂ ਹੁਣ ਕਰਨੀ ਆ ਮਿੱਟੀ ਪਲੀਤ, ਹਜੇ ਹੋਈ ਨਹੀਂ ਆ, ਚੰਗੀ ਤਰ੍ਹਾਂ ਕਰੂੰਗੀ ਤੁਹਾਡੀ।
ਮੇਰੀ ਗੱਲ ਇੱਕ ਸੁਣ ਲਾ, ਮੈਂ ਨੀ ਮਿੱਟੀ ਕਿਸੇ ਆਪਣੇ ਘਰ ਦੀ ਮੈਂ ਮਿੱਟੀ ਨਹੀਂ ਪਲੀਤ ਹੋਣ ਦੇਣੀ। 20 ਸਾਲ ਹੋ ਗਏ ਮੈਂ ਇਸ ਘਰ ਦੇ ਵਿੱਚ ਰਹਿਣ ਡਈ ਆ।
ਤੇਰਾ ਘਰ ਆ, ਮੇਰਾ ਤਾਂ ਕੁਛ ਨਹੀਂ ਆ। ਹੁਣ ਤਾਂ ਕੀ ਹੱਕ ਦਿੱਤਾ ਆ?
ਮੈਂ ਤਾਂ ਤੈਨੂੰ ਸਾਰਾ ਹੱਕ ਦਿੱਤਾ ਹੀ ਸੀਗਾ ਨਾ,
ਆਹ ਡੰਗਰਾਂ ਦਾ ਇਹ ਹੱਕ ਦਿੱਤਾ ਆ?
ਤੇ ਤੂੰ ਡੰਗਰ ਹੀ ਅੱਗੇ ਰੱਖ ਲਏ ਆ, ਹਮੇਸ਼ਾ ਡੰਗਰ ਹੀ ਅੱਗੇ ਰੱਖ ਲਏ ਆ।
ਤੇ ਫੇਰ ਵੜਿਆ ਕਰ ਹਾਂ ਹਵੇਲੀ ਜਾ ਕੇ ਆਰਾਮ ਨਾਲ, ਦੁੱਧ ਦਹੀਂ ਖਾਣ ਨੂੰ ਤੂੰ ਤੇ ਕੰਮ ਕਰਨ ਨੂੰ ਮੈਂ।
ਤੇ ਤੇਰੇ ਮੈਂ ਹੱਥ ਫੜੇ ਆ, ਤੂੰ ਵੀ ਦੁੱਧ ਦਹੀਂ ਖਾ।
ਤੇ ਹੱਥ ਹੀ ਫੜ ਛੱਡਦੀ ਆ, ਅੰਦਰ ਤਾਂ ਚੌੜੀ ਹੋ ਕੇ ਤੂੰ ਖੜੀ ਰਹਿਨੀ ਆ। ਆਹ ਲਓ ਜੀ, ਆਹ ਇੰਨਾ ਮੈਂ ਬਣਾਤਾ, ਇਹ ਖਾ ਲਓ, ਆਪਣੀ ਮਰਜ਼ੀ ਦਾ ਤੁਸੀਂ ਬਣਾਉਣਾ, ਆਪਣੀ ਮਰਜ਼ੀ ਦਾ ਦੋਵਾਂ ਜੀਆਂ ਨੇ ਖਾ ਲੈਣਾ। ਸਾਨੂੰ ਮਾਂ ਪੁੱਤ ਨੂੰ ਕਿਸੇ ਨੇ ਪੁੱਛ ਕੇ ਵੀ ਨਹੀਂ ਬਣਾਉਣੀ ਚੀਜ਼।
ਨਾ ਮੈਂ ਉੱਥੇ ਉਹ ਦੁੱਧ ਦਹੀਂ ਕੇ ਲੋਕਰ 'ਚ ਰੱਖਦੀ ਆ?
ਸਾਰਾ ਤੇ ਖਾ ਜਾਨੀ ਆ, ਸਾਰਾ ਕੁਝ ਤਾਂ ਚਟਮ ਕਰ ਜਾਨੀ ਆ, ਸਾਡੇ ਲਈ ਬਚਦਾ ਕੀ ਆ ਜਿਹੜਾ ਅਸੀਂ ਫਰਿੱਜ ਚੋਂ ਕੱਢ ਕੇ ਖਾਣਾ ਬਾਅਦ ਵਿੱਚ?
ਆਹੋ, ਮੇਰਾ ਸਰੀਰ ਲੱਗਦਾ ਆ ਕਿ ਮੈਂ ਚਟਮ ਕਰਦੀ ਆ ਸਾਰਾ ਕੁਛ?
ਤੇ ਐਡੀ ਤਾਂ ਦੇਹ ਹੋਈ ਪਈ ਆ, ਹੋਰ ਕਾਹਦੇ ਨਾਲ ਹੋਈ ਆ? ਦੁੱਧ ਘਿਓ ਖਾਣੀ ਤਾਂ ਹੀ ਹੋਈ ਆ।
ਤੇਰੇ ਨਾਲੋਂ ਤਾਂ ਘੱਟ ਹੀ ਆ, ਤੇਰੇ ਨਾਲੋਂ ਤਾਂ ਘੱਟ ਹੀ ਆ ਥੋੜੀ ਜੀ।
ਅੱਛਾ ਮੇਰੇ ਨਾਲ ਘੱਟ ਆ। ਜਾ ਕੇ ਤੇ ਹੁਣ ਇੱਕ ਵਾਰੀ ਭਾਰ ਤੋਲ ਕੇ ਵੇਖਦੇ ਕਿਹਦਾ ਜ਼ਿਆਦਾ ਆ, ਪਤਾ ਜਾਊ ਲੱਗ। ਨਿਆਣੀ ਬਣੀ ਰਹਿਨੀ ਆ ਤੂੰ, ਅੰਦਰ ਵੜ ਕੇ ਬੈਠੀ ਰਹਿਨੀ ਆ, ਸਾਨੂੰ ਕੀ ਪਤਾ ਹੁਣ। ਮੈਨੂੰ ਤਾਂ ਹਵੇਲੀ 'ਚ ਵਾੜ ਛੱਡਦੀ ਆ, ਮੇਰੇ ਤਾਂ ਦੁਪਹਿਰਾਂ ਇੱਥੇ ਹੀ ਪੈ ਜਾਂਦੀਆਂ ਵਾ।
ਕੋਈ ਗੱਲ ਨਹੀਂ, ਜਦੋਂ ਸਾਰੇ ਇਕੱਠੇ ਹੋਣਗੇ ਤੇ ਤੂੰ ਸਿਆਣਪ ਤੈਨੂੰ ਦੇ ਦਿੰਨੀ ਆ ਜਿਹੜੀ ਮੈਂ ਸਿਆਣੀ ਬਣੀ ਆ।
ਤੇ ਕੋਈ ਗੱਲ ਨਹੀਂ, ਮੈਂ ਲੈ ਲੂੰਗੀ।
ਫੇਰ ਪਤਾ ਲੱਗੂਗਾ ਤੈਨੂੰ ਘਰ ਕਿੱਦਾਂ ਚੱਲਦੇ ਆ।
ਤੈਨੂੰ ਇਹ ਸ਼ੁਰੂ ਤੋਂ ਹੀ ਇਹ ਸੀਗਾ ਵੀ ਇਹਨੂੰ ਮਾੜੀ ਬਣਾ ਕੇ ਘਰ ਵੰਡਣਾ ਆ ਮੈਂ, ਤੇ ਘਰ ਵੰਡਣ ਵਾਲੇ ਪਾਸੇ ਤੂੰ ਆਈ ਆ, ਮੈਂ ਨਹੀਂ ਆਈ ਸੀਗੀ।
ਹਾਏ ਹਾਏ, ਗੱਲਾਂ ਤਾਂ ਤੂੰ ਇੰਨੀਆਂ ਵੰਨ ਸਵੰਨੀਆਂ ਮੈਨੂੰ ਕਰਦੀ ਆ।
ਤੇ ਤੈਨੂੰ ਲੋੜ ਕੀ ਆ ਗੱਲਾਂ ਕਰਨ ਦੀ? ਤੂੰ ਜੋ ਮੀਸਣੀ ਜੋ ਹੈਗੀ ਆ ਤੂੰ, ਤੂੰ ਤਾਂ ਮੀਸਣੀ ਹੋ ਕੇ ਸਭ ਕੁਝ ਕਰਨ ਡਈ ਆ।
ਅੱਛਾ।
ਨਾਲੇ ਆਪਣੇ ਹੱਥ ਵੱਸ ਸਾਰਾ ਕੁਝ ਕਰ ਲਿਆ ਆ। ਹੁਣ ਤੈਨੂੰ ਪਤਾ ਵੀ ਆ ਵੀ ਜੇ ਇਹ ਬੋਲੂ ਨਾਲੇ ਤੇ ਮਾੜੀ ਬਣ ਜੂਗੀ ਤੇ ਨਾਲੇ ਇਹਨਾਂ ਦੇ ਪੱਲੇ ਵੀ ਕੀ ਬਚਣਾ ਆ।
ਤੇ ਮੇਰੀ ਗੱਲ ਸੁਣ ਲੈ ਪਿੰਦਰ, ਏਦਾਂ ਰੌਲਾ ਪਾ ਕੇ ਨਾ ਤੇਰੇ ਹੱਥ ਪੱਲੇ ਕੁਛ ਨਹੀਂ ਪੈਣਾ।
ਉਹ ਤੇ ਮੈਨੂੰ ਪਤਾ ਹੀ ਆ ਵੀ ਤੁਸੀਂ ਦੋਵਾਂ ਜੀਆਂ ਨੇ ਕੀਤਾ ਆਪਣੇ ਹੱਥ ਵੱਸ, ਤੇ ਉਹ ਜਿਹੜਾ ਮੇਰਾ ਝੁੱਡੂ ਆ ਉੱਥੇ, ਉਹਨੇ ਸ਼ਦਾਈਆਂ ਵਾਂਗੂ ਪੈਸਾ ਪਾਈ ਜਾਣਾ, ਪਾਣੀ ਵਾਂਗੂ ਸੁੱਟੀ ਜਾਣਾ ਤੇ ਤੁਸੀਂ ਵਰਤੀ ਜਾਣਾ। ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਸਾਡੇ ਨਾਲ ਕੁਛ ਹੈਗਾ ਵੀ ਆ ਕਿ ਨਹੀਂ।
ਤੇ ਤੈਨੂੰ ਦੱਸ ਕੇ ਕਰਾਉਣਾ ਆ ਸਾਰਾ ਕੁਝ? ਜੋ ਵੀ ਖਰੀਦਦੇ ਆ ਉਹਦੇ ਪੈਸਿਆਂ ਨਾਲ ਸਾਰਾ ਸਾਂਝਾ ਹੀ ਖਰੀਦਦੇ ਆ।
ਪਤਾ ਮੈਨੂੰ, ਜਿੰਨਾ ਕੁ ਸਾਂਝਾ ਆਉਣ ਡਿਆ ਨਾ, ਮੈਨੂੰ ਸਭ
ਨਹੀਂ, ਤੇਰੇ ਭਾਜੀ ਨੂੰ ਕਹਿੰਦੀ ਆ ਕਿ ਤੈਨੂੰ ਰਜਿਸਟਰੀਆਂ ਕੱਢ ਕੇ ਵਿਖਾ ਦੇ।
ਤੇ ਮੈਂ ਵੇਖਣੀਆਂ ਆ। ਮੈਂ ਤਾਂ ਤੇਰੇ ਰਿਸ਼ਤੇਦਾਰਾਂ ਨੂੰ ਵੀ ਸੱਦਣਾ ਵਾ ਹੁਣ, ਜਿਹੜੀ ਤੂੰ ਚਲਾਕੀਆਂ ਫੇਰ ਕਰਦੀ ਫਿਰਦੀ ਆ, ਵੜ ਵੜ ਕੇ ਅੰਦਰ ਫੋਨ ਘੁਮਾਉਂਦੀ ਰਹਿਨੀ ਆ। ਮੈਂ ਵੀ ਵੇਖੂੰਗੀ ਨਾ ਹੁਣ, ਮੇਰੇ ਰਿਸ਼ਤੇਦਾਰ ਆਉਣਗੇ, ਆਉਣਗੇ ਤੇਰੇ ਵੀ ਨਾਲ ਹੀ।
ਕੋਈ ਗੱਲ ਨਹੀਂ, ਮੇਰੇ ਆ ਜਾਣਗੇ, ਮੈਨੂੰ ਕੋਈ ਡਰ ਨਹੀਂ ਆ। ਮੈਂ ਕਿਸੇ ਨਾਲ ਮਾੜਾ ਨਹੀਂ ਬੋਲਿਆ, ਨਾ ਮੈਂ ਕੀਤਾ ਹੀ ਆ।
ਤੇ ਮੈਨੂੰ ਕਾਹਦਾ ਡਰ ਆ? ਮੈਂ ਚੋਰੀ ਕੀਤੀ ਆ? ਚੋਰੀਆਂ ਤੇ ਕੀਤੀਆਂ ਤੂੰ, ਮੈਨੂੰ ਕਾਹਦਾ ਡਰ ਆ?
ਕੀ ਚੋਰੀਆਂ ਕੀਤੀਆਂ? ਕਦੇ ਤੂੰ ਕਹਿੰਦੀ ਚਲਾਕੀਆਂ, ਕਦੇ ਚੋਰੀਆਂ, ਇੱਕ ਗੱਲ ਤੇ ਟਿਕੀ ਰਹਿ ਨਾ ਫਿਰ।
ਕੋਈ ਗੱਲ ਨਹੀਂ, ਲੱਗ ਜਾਣਾ ਪਤਾ ਜਦੋਂ ਆ ਗਏ ਨਾ ਰਿਸ਼ਤੇਦਾਰ ਸਾਰੇ, ਆਉਣਗੇ ਤੇਰੇ ਵੀ, ਪਤਾ ਲੱਗ ਜੂ ਤੈਨੂੰ ਤੂੰ ਕੀ ਚੋਰੀਆਂ ਕਰਦੀ ਫਿਰਦੀ ਆ।
ਹਾਏ ਹਾਏ, ਨੀ ਤੂੰ ਪਤਾ ਨਹੀਂ ਕੀ ਖਾਨੀ। ਮੈਂ ਜਿੰਨੀ ਜਿੰਨੀ ਵਾਰੀ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੂੰ ਤਾਂ ਮੇਰੇ ਤੇ ਹੀ ਵਰ ਜਾਨੀ ਆ।
ਅੱਛਾ, ਤੂੰ ਸਮਝਦਾਰੀ ਦੀ ਪੜ੍ਹਾਈ ਕਰਕੇ ਆਈ ਹੋਣੀ ਆ ਵੀ ਤੂੰ ਸਮਝਾਉਣਾ ਸਾਰਿਆਂ ਨੂੰ। ਜਾ ਕੇ ਤੇ ਆਪਣਾ ਕੰਮ ਕਰ, ਮੈਨੂੰ ਵੀ ਕੰਮ ਕਰਨ ਦਿਆ ਕਰ। ਹਰ ਵੇਲੇ ਤੇਰਾ ਲੜਨ 'ਚ ਹੀ ਧਿਆਨ ਰਹਿੰਦਾ।
ਮੈਂ ਤਾਂ ਸਹਿ ਸੁਭਾਅ ਗੱਲ ਕਰਨੀ, ਲੜਨ 'ਚ ਤਾਂ ਧਿਆਨ ਤੇਰਾ ਰਹਿੰਦਾ ਵਾ।
ਮੈਂ ਤਾਂ ਕੋਈ ਨਹੀਂ ਲੜੀ, ਮੈਂ ਤਾਂ ਬੜਾ ਸੋਹਣਾ ਆਪਣਾ ਕੰਮ ਕਰਨ ਦੀ। ਆਡੇ ਫਾਹੇ ਤਾਂ ਤੂੰ ਹਵੇਲੀ 'ਚ ਲੈਣ ਆਈ ਆ, ਮੈਂ ਗਈ ਅੰਦਰ ਤੇਰਾ ਆਡਾ ਫਾਹਾ ਲੈਣ?
ਤੇ ਤੂੰ ਜਦੋਂ ਤੈਨੂੰ ਪਤਾ ਹੀ ਆ ਮੇਰੇ ਕੋਲ ਉਹਨੇ ਗੱਲ ਕਰਨ ਆਉਣਾ ਤੇ ਮੈਂ ਅੱਗੋਂ ਉਹਦੇ ਗਲ ਪੈ ਜਾਊਂਗੀ।
ਤੇ ਨਾ ਕਰ ਗੱਲ, ਜਦੋਂ ਤੈਨੂੰ ਪਤਾ ਆ ਵੀ ਮੈਂ ਗਲ ਪੈਣੀ ਆ ਤੇ ਤੂੰ ਨਾ ਕਰ ਗੱਲ, ਤੂੰ ਗੱਲ ਕਰਦੀ ਕਿਉਂ ਮੇਰੇ ਨਾਲ?
ਮੈਂ ਤਾਂ ਹੁਣ ਤੈਨੂੰ ਕੁਛ ਨਹੀਂ ਸਮਝਾਉਣਾ, ਹੁਣ ਤੈਨੂੰ ਆਪੇ ਤੇਰੀ ਮੰਮੀ ਸਮਝਾਊਗੀ।
ਤੇ ਕੋਈ ਗੱਲ ਨੀ, ਤੈਨੂੰ ਵੀ ਤੇਰੀ ਮੰਮੀ ਸਮਝਾਊਗੀ ਹੁਣ।
ਚੱਲ ਨੀ ਆ ਵੇਖ ਭੈਣੇ, ਕਰ ਆਪਣਾ ਕੰਮ।
ਆਈ ਵੱਡੀ ਤੂੰ। ਦੂਜਿਆਂ ਨੂੰ ਹੀ ਮਾੜਾ ਕਹਿਣਾ ਹੁੰਦਾ ਇਹਨਾਂ ਨੇ। ਜਿੰਨਾ ਚਿਰ ਮੈਂ ਅੱਗੋਂ ਬੋਲਦੀ ਨਹੀਂ ਸੀ ਨਾ, ਓਨਾ ਚਿਰ ਹੀ ਇਹ ਸਿਰ ਤੇ ਚੜ੍ਹਦੀ ਸੀ। ਹੁਣ ਵੇਖੀ ਇੱਕ ਬਰਾਬਰ ਕਰਕੇ ਰੱਖਣੀ ਮੈਂ। ਹੈਂ, ਮੈਨੂੰ ਘਰੋਂ ਕਢਾਉਣ ਨੂੰ ਫਿਰਦੀ ਸੀ, ਵੇਖੀ ਹੁਣ ਤੈਨੂੰ ਕਿੱਦਾਂ ਕਢਵਾਉਂਦੀ ਨਾਲ ਹੀ। ਹਰ ਵੇਲੇ ਕਹਿੰਦੇ ਰਹਿੰਦੇ ਪੇਕੇ ਸੱਦਣੇ, ਪੇਕੇ ਸੱਦਣੇ। ਸੱਦ ਲਓ ਜਿਹੜੇ ਪੇਕੇ ਸੱਦਣੇ, ਮੈਂ ਡਰਦੀ ਆ ਕਿਸੇ ਤੋਂ।
ਸੱਚੀ ਇਹਨੇ ਤਾਂ ਮੇਰਾ ਸਿਰ ਹੀ ਪੀੜ ਕਰਨਾ ਲਾਤਾ। ਪਤਾ ਨਹੀਂ ਬਾਬਾ ਇਹ ਕਿੱਦਾਂ ਇੰਨਾ ਬੋਲਦੀ ਆ।
ਲੈ, ਹੁਣ ਬਾਹਰ ਨੂੰ ਤੁਰ ਪਈ ਆ। ਹਾਏ ਹਾਏ, ਅੱਗੇ ਤਾਂ ਮੈਨੂੰ ਪੁੱਛ ਦੱਸ ਕੇ ਜਾਂਦੀ ਹੁੰਦੀ ਸੀ ਕਿ ਮੈਂ ਚੱਲੀ ਆ, ਤੇ ਹੁਣ ਤਾਂ ਇਹ ਜ਼ਰੂਰਤ ਹੀ ਨਹੀਂ ਸਮਝਦੀ ਮੈਨੂੰ ਦੱਸਣ ਦੀ। ਪਤਾ ਨਹੀਂ ਇਹਦੇ ਦਿਮਾਗ 'ਚ ਕਿਹੜਾ ਫਤੂਰ ਭਰਿਆ ਪਿਆ ਆ, ਇਹਨੇ ਕੀ ਕਰਨਾ ਆ। ਬੜਾ ਦਿਮਾਗ ਖਰਾਬ ਕੀਤਾ।
ਗੋਪੀ ਦੀਦੀ ਜਾਂਦੇ ਪਏ। ਗੋਪੀ ਦੀਦੀ, ਗੋਪੀ ਦੀਦੀ।
ਹੈਂ? ਇਹਨੂੰ ਕੀ ਹੋਇਆ? ਹਾਂ, ਆ ਜਾ।
ਬੜੀ ਕਾਹਲੀ ਕਾਹਲੀ ਤੁਰੇ ਜਾਂਦੇ ਆ।
ਮੈਂ ਨਾ ਕਿਸੇ ਦੇ ਘਰ ਗਈ ਸੀ ਤੇ ਮੈਨੂੰ ਨਾ ਬਹੁਤਾ ਹੀ ਟਾਈਮ ਲੱਗ ਗਿਆ ਉੱਥੇ, ਤੇ ਮੈਂ ਕਿਹਾ ਫਿਰ ਮੈਂ ਘਰ ਜਾਵਾਂ, ਫਿਰ ਉਹਦੇ ਪਾਪਾ ਨੇ ਵੀ ਬੋਲਣਾ ਵਾ ਵੀ ਤੂੰ ਸਾਰਾ ਦਿਨ ਤੁਰੀ ਰਹਿੰਦੀ ਆਂ।
ਅੱਛਾ, ਤੇ ਮੈਨੂੰ ਤਾਂ ਕੋਈ ਕੰਮ ਸੀ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਤੈਨੂੰ ਕਾਹਦਾ ਕੰਮ ਪੈ ਗਿਆ ਮੇਰੇ ਨਾਲ?
ਹਾਏ ਨੀ, ਮੇਰੇ ਤੇ ਨਾ ਸਿਰ ਖਪਾਈ ਬੜੀ ਕਰਾਈ ਅੱਜ ਦੀਦੀ ਨੇ।
ਅੱਛਾ।
ਆਹੋ।
ਕੀ ਕਹਿੰਦੀ?
ਐਵੇਂ ਮੇਰੇ ਨਾਲ ਤਾਂ ਨਾ ਲੜਨ ਦੇ ਬਹਾਨੇ ਭਾਲਦੀ ਰਹਿੰਦੀ ਆ। ਮੈਂ ਤਾਂ ਆਪਣਾ ਕੰਮ ਕਰਨ ਡਈ ਸੀ ਹਵੇਲੀ 'ਚ। ਤੇ ਉਹ ਨਿਆਣਿਆਂ ਨੂੰ ਝਿੜਕਿਆ ਸੀ ਮੈਂ ਸਰਗੁਣ ਨੂੰ, ਹਰਗੁਣ ਨੂੰ, ਵੀ ਦੂਜਾ ਤੂੰ ਪੜ੍ਹ ਪੁੜ੍ਹ ਲਿਆ ਕਰ। ਤੇ ਦੀਦੀ, ਵਾਕਈ ਤੁਹਾਡੀ ਗੱਲ ਓਦਾਂ ਸੱਚ ਨਿਕਲੀ। ਉਹ ਜਿਹੜੀ ਰੀਤ ਆ, ਹਾਂ। ਉਹਨੇ ਵੀ ਵੇਖ ਲਾ ਸਰਗੁਣ ਨੂੰ ਰਾਤ ਹੀ ਕੰਮ ਕਰਾਤਾ ਸਕੂਲ ਦਾ।
ਅੱਛਾ।
ਤੇ ਮੇਰੇ ਮੁੰਡੇ ਨੂੰ ਕੰਮ ਹੀ ਨਹੀਂ ਕਰਾਇਆ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀਗੀ।
ਤੇ ਹੁਣ ਮੈਨੂੰ ਸਮਝ ਆਉਂਦੀ ਨਾ ਤੁਹਾਡੀਆਂ ਗੱਲਾਂ ਦੀ, ਪਹਿਲਾਂ ਤਾਂ ਮੈਂ ਇੰਨਾ ਧਿਆਨ ਨਹੀਂ ਸੀ ਦਿੰਦੀ। ਤੇ ਹੁਣ ਉਹ ਸਰਗੁਣ ਨੇ ਮੈਨੂੰ ਦੱਸਿਆ ਵੀ ਚਾਚੀ ਜੀ, ਮੈਂ ਤਾਂ ਰਾਤ ਹੀ ਕੰਮ ਕਰ ਲਿਆ। ਤੇ ਜਦ ਮੈਂ ਹਰਗੁਣ ਨੂੰ ਪੁੱਛਿਆ ਤੇ ਉਹ ਕਹਿੰਦਾ ਰੀਤ ਦੀਦੀ ਕਹਿੰਦੇ ਹੁਣ ਤੁਸੀਂ ਖੇਡ ਲਓ ਤੇ ਮੈਂ ਬਾਅਦ ਚੋਂ ਕੰਮ ਕਰਾ ਦੂੰਗੀ, ਤੇ ਆਪਣਾ ਕੰਮ ਕਰਦੇ ਪਏ ਆ।
ਉਹੀ ਨਾ, ਤੇ ਉਹ ਰਾਤ ਹੀ ਪੜ੍ਹਾ ਲੈਂਦੀ ਹੋਣੀ ਆ, ਪਹਿਲਾਂ ਵੀ ਏਦਾਂ ਹੀ ਕਰਦੀ ਹੋਣੀ ਆ ਕਿ ਤਾਂ ਹੀ ਤੂੰ ਕਹਿੰਦੀ ਮੇਰਾ ਮੁੰਡਾ ਨਲਾਇਕ ਆ। ਉਹ ਰਾਤ ਹੀ ਪੜ੍ਹ ਲੈਂਦਾ ਹੋਣਾ ਸਰਗੁਣ, ਤੇ ਤੈਨੂੰ ਪਤਾ ਨਹੀਂ ਲੱਗਦਾ। ਤੂੰ ਸੋਚਦੀ ਹੋਣੀ ਆ ਵੀ ਦੋਨਾਂ ਨੂੰ ਨਹੀਂ ਪੜ੍ਹਾਇਆ, ਉਹ ਕੱਲੇ ਹਰਗੁਣ ਨੂੰ ਹੀ ਨਹੀਂ ਪੜ੍ਹਾਉਂਦੀ, ਬਾਕੀ ਉਹ ਸਰਗੁਣ ਨੂੰ ਤਾਂ ਪਹਿਲਾਂ ਹੀ ਪੜ੍ਹਾ ਲੈਂਦੀ ਹੋਣੀ ਆ।
ਤੇ ਉਹੀ ਗੱਲ ਨਾ ਵੀ ਪਹਿਲੋਂ ਵੀ ਵੇਖ ਲਾ ਵੱਡੀ ਕੁੜੀ ਵੀ ਇਹਨਾਂ ਨੇ ਬਾਹਰ ਭੇਜ ਲਈ ਆ, ਛੋਟੀ ਵੀ ਬੜਾ ਪੜ੍ਹਨ ਡਈ ਆ, ਤੇ ਮੁੰਡਾ ਵੀ ਉਹ ਚੋਰੀ ਛਿਪੇ ਪੜ੍ਹਾ ਲੈਂਦਾ, ਤੇ ਮੇਰਾ ਤੇ ਔਂਤਰਾ ਡੰਗਰ ਅਨਪੜ੍ਹ ਹੀ ਰਹਿ ਜਾਣਾ ਇਹਨੇ ਤਾਂ।
ਉਹੀ ਨਾ, ਤੇ ਉਦੋਂ ਤਿੰਨੇ ਕਾਮਯਾਬ ਹੋ ਜਾਣੇ ਆ ਤੇ ਤੇਰਾ ਰਹਿ ਜਾਣਾ ਏਦਾਂ ਹੀ।
ਤੇ ਕੋਈ ਚੰਗੀ ਜਿਹੀ ਟਿਊਸ਼ਨ ਨਹੀਂ ਪਤਾ ਤੈਨੂੰ? ਮੈਂ ਉੱਥੇ ਪਾ ਲੈਨੀ ਨਹੀਂ ਤਾਂ ਫਿਰ।
ਟਿਊਸ਼ਨ ਤਾਂ ਹੁਣ ਵੇਖਣੀ ਪੈਣੀ ਆ ਨਾ।
ਆਹੋ, ਫਿਰ ਤੁਸੀਂ ਵੇਖਿਓ ਜੇ ਕੋਈ ਚੰਗੀ ਟਿਊਸ਼ਨ ਹੋਈ ਤੇ।
ਆਹੋ, ਨਹੀਂ ਕੋਈ ਨਹੀਂ, ਮੈਂ ਵੇਖ ਕੇ ਤੇ ਫਿਰ ਮੈਂ ਤੈਨੂੰ ਦੱਸ ਦੂੰਗੀ।
ਹਾਂ, ਤੇ ਇੰਨਾ ਬੋਲੀ ਕਿਤੇ ਮੇਰੇ ਸਿਰ ਖਪਾਈ। ਨਾਲੇ ਹੋਰ ਤੁਹਾਨੂੰ ਮੈਂ ਦੱਸਾਂ ਵੀ ਮੇਰੀ ਮਾਂ ਨੂੰ ਫੋਨ ਕਰਤਾ ਚੱਕ ਕੇ।
ਹਾਏ, ਇਹ ਕੌਣ ਹੁੰਦੀ ਤੇਰੀ ਮਾਂ ਨੂੰ ਫੋਨ ਕਰਨ ਵਾਲੀ?
ਮੈਨੂੰ ਤੇ ਜਦੋਂ ਲੜੀ ਤੇ ਉਦੋਂ ਪਤਾ ਲੱਗਾ, ਕਹਿੰਦੀ ਕੀਤਾ ਤੇਰੀ ਮੰਮੀ ਨੂੰ ਮੈਂ ਫੋਨ। ਹੁਣ ਤਾਂ ਦੀਦੀ ਮੈਂ ਵੀ ਇਹਦੀ ਮੰਮੀ ਨੂੰ ਫੋਨ ਕਰਨਾ ਆ।
ਨਾ, ਜੇ ਉਹ ਤੇਰੀ ਮੰਮੀ ਨੂੰ ਫੋਨ ਕਰਦੀ ਆ ਨਾ, ਤੇ ਤੂੰ ਵੀ ਕਰ ਲਿਆ ਕਰ। ਸਹੀ ਗੱਲ ਆ।
ਇਹ ਆ ਨਾ ਫਿਰ, ਜੇ ਪਹਿਲਾਂ ਤਾਂ ਮੈਂ ਡਰਦੀ ਰਹਿੰਦੀ ਹੁੰਦੀ ਸੀ, ਮੈਨੂੰ ਭਾਜੀ ਦੀ ਵੀ ਸ਼ਰਮ ਜਿਹੀ ਮਾਰ ਜਾਂਦੀ ਹੁੰਦੀ ਸੀ, ਫਿਰ ਮੈਂ ਹੁਣ ਕਿਉਂ ਸ਼ਰਮ ਕਰਾਂ? ਜਦੋਂ ਇਹਨੇ ਸ਼ਰਮ ਲਾਹ ਲਈ ਤੇ ਮੈਂ ਕਾਹਤੋਂ ਸ਼ਰਮ ਕਰਦੀ ਫਿਰਾਂ, ਹਨਾ?
ਆਹੋ, ਨਹੀਂ ਤੂੰ ਸੋਚਦੀ ਰਹਿੰਦੀ ਆ ਵੀ ਸਾਡੇ ਘਰ ਦੀ ਗੱਲ ਬਾਹਰ ਨਿਕਲੂਗੀ, ਉਹ ਤੇ ਤੇਰੇ ਪੇਕਿਆਂ ਤੱਕ ਪਹੁੰਚਾ ਦਿੰਦੀ ਆ, ਤੇ ਤੂੰ ਐਵੇਂ ਨਹੀਂ ਉਹਦੇ ਪੇਕਿਆਂ ਤੱਕ, ਉਹ ਆਪਣੇ ਪੇਕਿਆਂ 'ਚ ਆਪਣੀ ਟੌਰ ਬਣਾਈ ਛੱਡਦੀ ਆ। ਮੈਂ ਬੜੀ ਚੰਗੀ ਆ, ਮੇਰੇ ਘਰ 'ਚ ਕੋਈ ਗੱਲ ਨਹੀਂ ਹੁੰਦੀ, ਤੇ ਤੇਰੀ ਫੇਰ ਤੇਰੇ ਪੇਕਿਆਂ 'ਚ ਵੀ ਬੇਇੱਜ਼ਤੀ ਹੁੰਦੀ ਆ।
ਪੇਕਿਆਂ ਦੇ ਵਿੱਚ ਬੇਇੱਜ਼ਤੀ। ਓਦਣ ਜੇ ਮੇਰੀ ਮੰਮੀ ਆਈ ਤਾਂ ਇਹਨੇ ਇੰਨੀਆਂ ਗੱਲਾਂ ਕਰਵਾਈਆਂ ਮੇਰੀ ਮੰਮੀ ਤੋਂ, ਤੇ ਮੰਮੀ ਵੀ ਮੇਰੀ ਸੋਚਦੀ ਵੀ ਇਹ ਬੜੀ ਚੰਗੀ ਆ। ਜਿੱਦਾਂ ਮੇਰੇ ਦਿਮਾਗ ਤੇ ਪੜਦਾ ਪਿਆ ਸੀ, ਓਦਾਂ ਹੀ ਮੇਰੀ ਮੰਮੀ ਦੇ ਵੀ ਪਿਆ ਵਾ।
ਕੋਈ ਨਹੀਂ, ਹੌਲੀ ਹੌਲੀ ਤੇਰੀ ਨਾ ਮੰਮੀ ਦੇ ਦਿਮਾਗ ਤੋਂ ਵੀ ਨਾ ਇਹ ਪਰਦਾ ਲੱਥ ਜਾਣਾ ਵਾ।
ਜਿੱਦਣ ਦਾ ਦੀਦੀ, ਜਿੱਦਣ ਦਾ ਮੇਰੀ ਭੈਣ ਦਾ ਵਿਆਹ ਰੱਖ ਲਿਆ ਨਾ ਇਹਨਾਂ ਨੇ, ਓਦਣ ਦੀ ਕਲੇਸ਼ ਨਹੀਂ ਸਾਡੇ ਘਰੋਂ ਜਾਣ ਡਈ।
ਤੇ ਕਲੇਸ਼ ਤਾਂ ਨਹੀਂ ਜਾਣ ਡਈ ਵੀ ਖਰਚਾ ਜੋ ਕਰਨਾ ਪੈਣ ਡਿਆ ਵਾ। ਅੱਗੇ ਤੁਹਾਡਾ ਖਰਚਾ ਨਹੀਂ ਸੀ ਕੋਈ ਵੀ, ਮਾਂ ਪੁੱਤਾਂ ਦਾ ਸੀਗਾ ਬਸ। ਉਹ ਵੀ ਕੀ ਰੋਟੀ ਖਾ ਲਈ ਤੇ ਵਾਲੀ ਤੇ ਕੱਪੜੇ ਤਾਂ ਆਪਣੀ ਪਸੰਦ ਦੇ ਜਿੱਦਾਂ ਦੇ ਲਿਆਤੇ ਉਦਾਂ ਦੇ ਪਾ ਲੈਣੇ ਤੁਸੀਂ ਨਾ। ਤੇ ਖਰਚਾ ਹੁਣ ਉਹਨਾਂ ਦੁਖਦਾ ਖਰਚਾ।
ਜੇ ਤੇ ਮੈਂ ਅੱਜ ਇਹ ਗੱਲ ਕਹੀ ਨਾ ਦੀਦੀ ਵੀ ਕਲੇਸ਼ ਤਾਂ ਤੂੰ ਪਾਉਣੀ ਆ, ਜੇ ਮੈਂ ਇਹ ਕਿਹਾ ਵੀ ਹਵੇਲੀ 'ਚ ਤਾਂ ਮੈਨੂੰ ਵਾੜ ਛੱਡਦੀ ਆ ਤੇ ਆਪ ਤੂੰ ਅੰਦਰ ਵੜ ਕੇ ਪੱਖਿਆਂ ਹੇਠਾਂ, ਇਹ ਉਦਣ ਨੂੰ ਫੈਸਲੇ ਹੋਣਗੇ, ਉਦਣ ਨੂੰ ਫੈਸਲੇ ਹੋਣਗੇ, ਕਰ ਲਾਂਗੇ, ਜੋ ਤੂੰ ਲੈਣਾ ਲੈ ਲਈਂ, ਏਦਾਂ ਕਰੀ ਜਾਵੇ ਮੈਨੂੰ। ਤੇ ਬਾਅਦ ਵਿੱਚ ਨਾ ਦੀਦੀ ਜਦੋਂ ਮੈਂ ਵੰਡਾਂ ਪਾਉਣ ਦੀ ਗੱਲ ਕੀਤੀ ਨਾ, ਤੇ ਕਹਿੰਦੀ ਵੇਖ ਲਓ ਫਿਰ। ਮੈਂ ਕਿਹਾ ਵੀ ਵੇਖਣਾ ਕੀ ਹੋਣਾ ਨਾ, ਵੀ ਸਾਰਾ ਕੁਛ ਤਾਂ ਤੁਸੀਂ ਆਪਣੇ ਨਾਂ ਕਰਾ ਲਿਆ ਹੋਣਾ, ਤਾਂ ਹੀ ਤੇ ਹੁਣ ਇੰਨੀ ਹਨਾ ਚਾਂਭਲਣ ਡਈ ਆ। ਨਹੀਂ ਤਾਂ ਅੱਗੇ ਤਾਂ ਬੋਲਦੀ ਨਹੀਂ ਹੁੰਦੀ ਸੀ ਉਹ, ਹੁਣ ਬੜਾ ਉਛਲਦੀ ਓ।
ਨਹੀਂ, ਪਹਿਲਾਂ ਉਹਨੂੰ ਬੋਲਣ ਦੀ ਕੀ ਲੋੜ ਸੀਗੀ? ਪਹਿਲਾਂ ਤੂੰ ਆਪਣਾ ਹੱਕ ਮੰਗਦੀ ਨਹੀਂ, ਹੁਣ ਹੱਕ ਮੰਗਿਆ ਤਾਂ ਬੋਲਣ ਲੱਗੀ ਆ।
ਹਾਂ, ਇਹੋ ਹੀ ਗੱਲਾਂ ਵਾ ਨਾ। ਤੇ ਹੁਣ ਤੇ ਮੈਨੂੰ ਇੰਨਾ ਅੱਗੋਂ ਫਿਰ ਮੈਂ ਕਿਹਾ ਵੀ ਅੰਦਰ ਵੜ ਕੇ ਮੈਨੂੰ ਕੀ ਪਤਾ ਤੂੰ ਕੀ ਖਾਨੀ ਰਹਿਨੀ ਕੀ ਨਹੀਂ, ਇਹ ਫਰਿੱਜ 'ਚ ਹੀ ਪਿਆ ਹੁੰਦਾ ਸਾਰਾ ਕੁਛ। ਤੇ ਦੀਦੀ ਜਦੋਂ ਡੰਗਰ ਵੱਛਾ ਸਾਂਭਣਾ ਨਹੀਂ, ਦੁੱਧ ਘਿਓ ਖਾਣ ਦਾ ਵੀ ਉਹਨੂੰ ਕੀ ਹੱਕ ਆ, ਹਨਾ?
ਆਹੋ, ਨਹੀਂ ਤੂੰ ਏਦਾਂ ਕਰੀਂ, ਹੁਣ ਨਾ ਉਹਨੂੰ ਹੀ ਵਾੜਿਆ ਕਰੀਂ ਇਹ ਡੰਗਰ ਵੱਛੇ ਦੇ ਵਿੱਚ ਤੇ ਆਪ ਰਸੋਈ ਦਾ ਕੰਮ ਕਰ ਲਿਆ, ਨਾਲੇ ਖਾਣ ਨੂੰ ਵਾਧੂ।
ਤੇ ਮੈਂ ਹੁਣ ਜਦੋਂ ਕਹੀ ਇਹ ਗੱਲ, ਕਹਿੰਦੀ ਫਰਿੱਜ 'ਚ ਹੀ ਪਿਆ ਹੁੰਦਾ ਸਾਰਾ ਕੁਛ, ਖਾ ਲਿਆ ਕਰ। ਤੇ ਫਰਿੱਜ 'ਚ ਸਵਾਹ ਪਈ ਹੁੰਦੀ ਆ, ਉਹ ਤੋਂ ਤਾਂ ਪਹਿਲੇ ਸਾਰਾ ਕੁਛ ਚੱਕ ਦਿੰਦੀ ਚੌਂਟੇ। ਇਹ ਤਾਂ ਐਂ ਕਿਤੇ ਖਾ ਕੇ ਤੇ ਏਡੀ ਹੋਈ ਆ ਤੇ ਮੈਨੂੰ ਕਹਿੰਦੀ ਤੇਰੇ ਨਾਲੋਂ ਤਾਂ ਮੈਂ ਪਤਲੀ ਆਂ। ਦੀਦੀ ਭਲਾ ਉਹ ਮੇਰੇ ਨਾਲੋਂ ਪਤਲੀ ਲੱਗਦੀ ਆ ਕਿਤੇ?
ਐਵੇਂ ਮਾਰਦੀ ਆ।
ਉਹ ਤਾਂ ਮੈਂ ਤਾਂ ਕੰਮ ਕਰ ਕਰਕੇ ਸੁੱਕ ਚੱਲੀ ਆਂ।
ਚੱਲ ਪਿੰਦਰ, ਤੂੰ ਨਾ ਬਹੁਤੀ ਟੈਨਸ਼ਨ ਨਾ ਲਿਆ ਕਰ, ਐਵੇਂ ਟੈਨਸ਼ਨ ਲੈ ਕੇ ਬਿਮਾਰ ਹੋਂਗੀ, ਕੋਈ ਫਾਇਦਾ ਨਹੀਂ ਆ। ਤੇ ਚੱਲ ਰਹੀ ਗੱਲ ਤੇਰੇ ਮੁੰਡੇ ਦੀ, ਉਹਦੀ ਟਿਊਸ਼ਨ ਦਾ ਮੈਂ ਨਾ ਪਤਾ ਕਰ ਦੂੰਗੀ, ਕੋਈ ਵਧੀਆ ਜਿਹੀ ਵੇਖ ਲੂੰਗੀ ਟਿਊਸ਼ਨ ਤੇ ਫਿਰ ਮੈਂ ਤੈਨੂੰ ਦੱਸ ਦੂੰਗੀ।
ਚਲੋ ਵੇਖ ਲਿਓ ਫਿਰ ਦੀਦੀ, ਤੁਸੀਂ ਕਰਨਾ ਕੁਛ।
ਆਹੋ, ਨਹੀਂ ਓਦਾਂ ਤੇ ਭਾਵੇਂ ਨਾ ਮੈਂ ਹੀ ਪੜ੍ਹਾ ਦਿੰਦੀ, ਪਰ ਇਹ ਨਾ ਤੈਨੂੰ ਪਤਾ ਮੈਂ ਉਹਦੇ ਨੂੰ ਆਪ ਹੀ ਪੜ੍ਹਾਉਂਦੀ ਰਹੀ ਆ।
ਹਾਂਜੀ।
ਤੇ ਐਵੇਂ ਫਸਟ ਆਉਂਦਾ ਰਿਹਾ ਵਾ, ਤੇ ਹੁਣ ਨਾ ਮੇਰੇ ਤੋਂ ਟਾਈਮ ਹੀ ਏਦਾਂ ਦਾ ਵੀ ਮੇਰੇ ਤੋਂ ਟਾਈਮ ਨਿਕਲਦਾ ਨਹੀਂ ਆ।
ਨਾਲੇ ਦੀਦੀ ਜੇ ਤੁਸੀਂ ਪੜ੍ਹਾਉਣ ਲੱਗ ਪਏ ਟਿਊਸ਼ਨਾਂ ਤੇ ਫਿਰ ਸਾਡੇ ਵਰਗਿਆਂ ਦਾ ਦੁੱਖ ਸੁੱਖ ਕਿਹਨੇ ਸੁਣਨਾ, ਹਨਾ?
ਆਹੋ, ਇਹ ਤੇ ਹੈ ਹੀ ਆ।
ਮੇਰੇ ਵਰਗੀ ਵੀ ਤੁਹਾਡੇ ਨਾਲ ਹੀ ਕਰ ਲੈਂਦੀ ਆ, ਮੇਰੀ ਤਾਂ ਆਪਣੀ ਮੰਮੀ ਵੀ ਨਹੀਂ ਸੁਣਦੀ ਕਿਤੇ ਮੇਰੀ ਗੱਲ।
ਮੈਨੂੰ ਤਾਂ ਹੁਣ ਪਤਾ ਨਾ ਮੇਰੇ ਨਾਲ ਹੋਈ ਵਾਪਰੀ ਆ ਨਾ, ਤਾਂ ਮੈਂ ਫਿਰ ਮੈਨੂੰ ਪਤਾ ਵੀ ਕਿਸੇ ਦਾ ਕਿੰਨਾ ਦੁੱਖ ਹੁੰਦਾ ਵਾ।
ਹਾਂ, ਹਨਾ? ਦੁਖੀ ਬੰਦਾ ਹੀ ਦੁਖੀ ਦੀ ਸੁਣਦਾ ਆ।
ਆਹੋ।
ਓਦਾਂ ਕੌਣ ਸੁਣਦਾ ਈ?
ਜਿਹਨੇ ਦੁੱਖ ਨਾ ਵੇਖਿਆ ਹੋਵੇ, ਉਹਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਦੁੱਖ ਕੀ ਚੀਜ਼ ਆ।
ਹਾਂ।
ਤੇ ਮੈਨੂੰ ਤਾਂ ਵੈਸੇ ਹੀ ਤੇਰੇ ਤੇ ਬੜਾ ਤਰਸ ਜਿਹਾ ਆਉਂਦਾ ਵਾ। ਚੱਲ ਕੋਈ ਗੱਲ ਨਹੀਂ, ਆਈਂ ਕਿਸੇ ਦਿਨ ਸਾਡੇ ਘਰ ਵੀ।
ਆ ਜਾਊਂਗੀ ਦੀਦੀ।
ਆਹੋ।
ਆਊਂਗੀ ਹੁਣ ਮੈਂ, ਹੋਰ ਕਿੱਥੇ ਜਾਣਾ ਆ?
ਆਹੋ, ਏਦਾਂ ਵੀ ਮਨ ਦੀ ਭੜਾਸ ਜਿਹੀ ਨਿਕਲ ਜਾਂਦੀ ਆ ਨਾ ਗੱਲਾਂ। ਹੁਣ ਇੱਥੇ ਨਾ ਰਾਹ ਗਲੀ 'ਚ ਤੇ ਕਿੰਨੀਆਂ ਕੁ ਗੱਲਾਂ ਕਰ ਲੈਣੀਆਂ ਹੁੰਦੀਆਂ ਵਾ।
ਆਹੋ, ਫਿਰ ਲੋਕ ਵੇਖਣ ਵਾਲੇ ਵੀ ਗੱਲਾਂ ਕਰਨ ਲੱਗ ਪੈਂਦੇ ਆ ਨਾ।
ਤੁਹਾਡੇ ਘਰ ਫਿਰ ਮੈਂ ਜਾ ਨਹੀਂ ਸਕਦੀ ਬਹੁਤਾ।
ਮੈਂ ਫਿਰ ਉਹ ਕੁਲਜੀਤ ਨੇ ਕਹਿਣਾ।
ਕੋਈ ਨਹੀਂ ਦੀਦੀ, ਡਰਿਆ ਨਾ ਕਰ, ਉਹਦਾ ਕਿਤੇ ਕੱਲੀ ਦਾ ਘਰ ਤਾਂ ਨਹੀਂ, ਮੇਰਾ ਵੀ ਤਾਂ ਹੈਗਾ ਹੀ ਆ ਹੱਕ ਉੱਥੇ। ਤੁਸੀਂ ਡਰਿਆ ਨਾ ਕਰੋ ਐਵੇਂ।
ਨਹੀਂ ਚੱਲ। ਨਹੀਂ, ਡਰਨਾ ਤੇ ਕੀ ਆ, ਫਿਰ ਇਹ ਨਾ ਫਿਰ ਖੁੱਲ ਕੇ ਗੱਲ ਵੀ ਨਹੀਂ ਨਾ ਹੁੰਦੀ। ਤੂੰ ਮੇਰੇ ਘਰ ਆਉਂਗੀ ਤੇ ਫਿਰ ਗੱਲ ਹੋ ਜਾਂਦੀ ਆ। ਹਨਾ?
ਹਾਂਜੀ, ਇਹ ਤਾਂ ਹੈ।
ਆਹ ਜੇ ਆਉਣ ਦੇਣਗੇ ਤੇ ਆ ਜਾਈਂ ਕਿਸੇ ਦਿਨ।
ਕੋਈ ਗੱਲ ਨਹੀਂ, ਫਿਰ ਮੈਂ ਦੇਖ ਲੂੰਗੀ, ਜੇ ਤੇ ਭਾਜੀ ਨਾ ਹੋਣਗੇ ਨਾ ਘਰ, ਫਿਰ ਮੈਂ ਕਿਤੇ ਆਉਂਗੀ। ਇਹਨੂੰ ਕਿਹੜਾ ਮੈਂ ਪੁੱਛਣਾ ਹੁਣ। ਹੁਣ ਨਹੀਂ ਮੈਂ ਪੁੱਛਦੀ ਪੁੱਛਦੀ, ਅੱਗੇ ਤਾਂ ਮੈਂ ਪਲਾਟ ਤੱਕ ਆਉਣ ਲੱਗੀ ਵੀ ਪੁੱਛ ਕੇ ਆਉਣੀ ਸੀ।
ਆਹੋ। ਐਵੇਂ ਪੁੱਛਣਾ ਇਹਨੂੰ, ਓਨਾ ਹੀ ਹੱਕ ਤੇਰਾ ਤੇ ਓਨਾ ਹੀ ਉਹਦਾ।
ਹਾਂ।
ਚੱਲ ਠੀਕ ਆ, ਮੈਂ ਚੱਲਦੀ ਆ। ਹਾਂ ਠੀਕ।
ਚਲੋ ਠੀਕ ਜੇ। ਵੇਲਾ ਇਹੋ ਹੀ ਆ ਵਿਚਾਰੀ, ਕਿਤੇ ਮੇਰਾ ਦੁੱਖ ਸੁੱਖ ਸੁਣ ਲੈਂਦੀ ਆ, ਨਹੀਂ ਤਾਂ ਕਿਤੇ ਆਪਣੀ ਤਾਂ ਲੜ ਲੜ ਇੱਕੋ ਜਿਹੀ ਹੋਈ ਪਈ ਆ। ਓਦਾਂ ਵੀ ਨਾ ਮੈਂ ਸੋਚਦੀ ਆ ਕਿ ਦੀਦੀ ਵਾਕਈ ਚਲਾਕ ਆ, ਇੰਨੀਆਂ ਚਲਾਕੀਆਂ ਕਰਦੀ। ਪਹਿਲਾਂ ਤਾਂ ਕਿਤੇ ਉਹਦੇ ਮੂੰਹ 'ਚ ਜ਼ਬਾਨ ਨਹੀਂ, ਹੁਣ ਤਾਂ ਏਡੀ ਜ਼ਬਾਨ ਕੱਢਦੀ ਆ ਕਿਤੇ। ਚੱਲ ਚੰਗਾ ਹੋ ਗਿਆ ਗੋਪੀ ਦੀਦੀ ਨੇ ਮੈਨੂੰ ਪਹਿਲਾਂ ਹੀ ਸਮਝਾਇਆ ਸੀ, ਹੁਣ ਕਮ ਸੇ ਕਮ ਮੈਂ ਆਪਣਾ ਹੱਕ ਤੇ ਲੈ ਲੂੰਗੀ ਨਾ। ਪਲਾਟ 'ਚ ਜਾਨੀ ਆ।